ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜੇਕਰ ਇਹ ਤਿੰਨ ਚੀਜ਼ਾਂ ਸਾਡੇ ਪੱਲੇ ਹਨ ਤਾਂ ਸਾਨੂੰ ਡਰਨ ਦੀ, ਘਬਰਾਉਣ ਦੀ ਲੋੜ ਨਹੀਂ। ਇਹ ਤਿੰਨ ਚੀਜ਼ਾਂ ਪੱਲੇ ਹੋਣ ਤਾਂ ਕੋਈ ਵਾਲ ਵਿੰਗਾ ਨਹੀਂ ਕਰ ਪਾਉਂਦਾ। ਭਾਵ ਕਿ ਭਾਵੇਂ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਸਾਡਾ ਨੁਕਸਾਨ ਕਰਨ ਦਾ, ਉਹ ਚਾਹ ਕੇ ਵੀ ਸਾਡਾ ਨੁਕਸਾਨ ਕਰ ਨਹੀਂ ਪਾਵੇਗਾ, ਸਾਡਾ ਮਾੜਾ ਨਹੀਂ ਕਰ ਪਾਵੇਗਾ। ਮਹਾਂਪੁਰਖ ਜੀ ਕਹਿੰਦੇ ਹਨ ਕਿ ਇਹ ਤਿੰਨ ਚੀਜ਼ਾਂ ਪੱਲੇ ਹੋਣ, ਮਨ ਦੀਆਂ ਸਾਰੀਆਂ ਸ਼ੁਭ ਇੱਛਾਵਾਂ ਜ਼ਰੂਰ ਪੂਰੀਆਂ ਹੁੰਦੀਆਂ ਨੇ। ਇਹ ਤਿੰਨ ਚੀਜ਼ਾਂ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਖੁਸ਼ ਹੁੰਦੇ ਨੇ, ਇੰਨੇ ਮਿਹਰਬਾਨ ਹੁੰਦੇ ਨੇ ਕਿ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਲਕਿ ਸਤਿਗੁਰ ਸੱਚੇ ਪਾਤਸ਼ਾਹ ਆਪਣੀ ਮਰਜ਼ੀ ਦੇ ਨਾਲ ਖੁਸ਼ ਹੋ ਕੇ ਉਹ ਦਾਤਾਂ, ਉਹ ਚੀਜ਼ਾਂ ਸਾਡੀ ਝੋਲੀ ਦੇ ਵਿੱਚ ਪਾ ਦਿੰਦੇ ਨੇ ਜਿਨ੍ਹਾਂ ਦੀ ਅਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਉਹ ਤਿੰਨ ਚੀਜ਼ਾਂ ਕਿਹੜੀਆਂ ਨੇ ਸੰਗਤ ਜੀ? ਉਹਨਾਂ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇਕਰ ਸਾਡੇ ਪੱਲੇ ਨਾਮ ਹੈ, ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੱਕਾ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਹਰ ਥਾਂ ਤੇ ਪਰਤੱਖ ਵਰਤ ਜਾਂਦੇ ਨੇ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਪਰ ਜੇਕਰ ਕੋਈ ਇਹ ਚਾਹਵੇ ਕਿ ਅਸੀਂ ਇਸ ਮਨੁੱਖ ਦਾ ਮਾੜਾ ਕਰੀਏ, ਕੋਈ ਸਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰੇ, ਸਾਡੇ ਨਾਲ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰੇ, ਤਾਂ ਇਹ ਨਹੀਂ ਹੋ ਸਕਦਾ। ਮੁੱਕਦੀ ਗੱਲ ਇਹ ਹੈ ਕਿ ਕੋਈ ਵੀ ਮਾੜਾ ਇਨਸਾਨ, ਕੋਈ ਮਾੜੀ ਸ਼ਕਤੀ ਚਾਹ ਕੇ ਵੀ ਸਾਡਾ ਵਾਲ ਵਿੰਗਾ ਨਹੀਂ ਕਰ ਸਕਦੀ। ਜੇਕਰ ਸਾਡੇ ਪੱਲੇ ਸੱਚੇ ਪਾਤਸ਼ਾਹ ਜੀ ਦਾ ਨਾਮ ਹੈ, ਉਹਨਾਂ ਦੇ ਉੱਤੇ ਸਾਡਾ ਭਰੋਸਾ ਪੂਰਾ ਹੈ। ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਸਾਨੂੰ ਇਹੀ ਗੱਲ ਸਮਝਾਉਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਤੇਰੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ, ਤੇਰੇ ਲੋਕ ਤੇਰੇ ਪਰਲੋਕ ਸੁਹੇਲੇ ਹੋ ਜਾਣਗੇ, ਤੇਰੀਆਂ ਦੁਨਿਆਵੀ ਮੰਗਾਂ ਵੀ ਪੂਰੀਆਂ ਹੋਣਗੀਆਂ, ਤੇਰੀਆਂ ਅਧਿਆਤਮਿਕ ਮੰਗਾਂ ਵੀ ਪੂਰੀਆਂ ਹੋਣਗੀਆਂ। ਬਸ ਇੱਕ ਕੰਮ ਕਰ ਲੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਤਾਂ ਕੇ ਵਸੇ ਕਾਮਧੇਨ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਵੱਸ ਸਭ ਕੁਛ ਹੈ, ਉਸ ਸਤਿਗੁਰ ਸੱਚੇ ਪਾਤਸ਼ਾਹ ਦਾ ਸੱਚਾ ਨਾਮ ਧਿਆ, ਤੂੰ ਨਾਮ ਜਪ, ਸਾਰੇ ਸੁੱਖ ਨਾਮ ਜਪਣ ਦੇ ਵਿੱਚ ਹਨ, ਤੇਰੀ ਭਲਾਈ ਹੈ, ਤੂੰ ਨਾਮ ਜਪਿਆ ਕਰ, ਤੈਨੂੰ ਮੂੰਹੋਂ ਬੋਲ ਕੇ ਮੰਗਣ ਦੀ ਲੋੜ ਨਹੀਂ ਪੈਣੀ, ਸੱਚੇ ਪਾਤਸ਼ਾਹ ਆਪੇ ਤੇਰੇ ਉੱਤੇ ਕਿਰਪਾ ਕਰ ਦੇਣਗੇ। ਤੇ ਸੰਗਤ ਜੀ, ਬਾਬਾ ਨੰਦ ਸਿੰਘ ਜੀ ਵੀ ਇੱਕ ਗੱਲ ਬੜੀ ਵਧੀਆ ਤਰੀਕੇ ਦੇ ਨਾਲ ਸਮਝਾਉਂਦੇ ਸੀ। ਬਾਬਾ ਜੀ ਕਹਿੰਦੇ, ਭਲਿਆ ਤੂੰ ਜਿਸ ਦਿਨ ਤੋਂ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਜੁੜ ਗਿਆ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਤੇਰੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ, ਭਾਵੇਂ ਤੇਰੇ ਤਨ ਸੰਬੰਧੀ, ਭਾਵੇਂ ਮਨ ਸੰਬੰਧੀ, ਭਾਵੇਂ ਧਨ ਸੰਬੰਧੀ, ਸਾਰੀਆਂ ਦੂਰ ਹੋ ਜਾਣਗੀਆਂ। ਬਸ ਇੰਨਾ ਚੇਤੇ ਰੱਖੀਂ ਕਿ ਜਦੋਂ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਵੱਧ ਗਏ, ਸੁੱਖ ਵਧਣ ਦੇ ਨਾਲ ਨਾਲ ਆਪਣੇ ਨਾਮ ਦੀ ਕਮਾਈ ਵੀ ਵਧਾ ਦੇਵੀਂ, ਕਿਉਂਕਿ ਬਹੁਤੇ ਲੋਕ ਕੀ ਕਰਦੇ ਨੇ, ਜਦੋਂ ਜ਼ਿੰਦਗੀ ਦੇ ਵਿੱਚ ਸੁੱਖ ਪਦਾਰਥ ਆ ਜਾਂਦੇ ਨੇ, ਸੁੱਖ ਦੇਣ ਵਾਲੇ ਦਾਤੇ ਨੂੰ ਭੁੱਲ ਜਾਂਦੇ ਨੇ। ਪਰ ਬਾਬਾ ਨੰਦ ਸਿੰਘ ਜੀ ਕਹਿੰਦੇ ਸਨ ਕਿ ਭਾਈ ਪਤੰਗ ਜਿੰਨੀ ਉੱਚੀ ਉੱਡੇ, ਓਨੀ ਡੋਰ ਵੀ ਓਨੀ ਲੰਮੀ ਚਾਹੀਦੀ ਹੈ। ਜਿਵੇਂ ਜਿਵੇਂ ਤੇਰੀ ਜ਼ਿੰਦਗੀ ਵਿੱਚ ਸੁੱਖ ਆਉਣਗੇ, ਤੇਰਾ ਨਿਤਨੇਮ ਵਧਣਾ ਚਾਹੀਦਾ ਹੈ, ਤੇਰੇ ਨਾਮ ਦੀ ਕਮਾਈ, ਤੇਰੀ ਭਜਨ ਬੰਦਗੀ ਵਧਣੀ ਚਾਹੀਦੀ ਹੈ। ਫਿਰ ਦੇਖਣਾ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿਣਗੇ। ਮਹਾਂਪੁਰਖ ਜੀ ਕਹਿੰਦੇ, ਜੇਕਰ ਕੋਈ ਗਰੀਬੀ ਦਾ ਸਤਾਇਆ ਹੋਇਆ ਹੈ, ਕਿਉਂਕਿ ਬਹੁਤੇ ਲੋਕ ਧਨ ਦੀ ਪ੍ਰਾਪਤੀ ਦੇ ਲਈ ਆਪਣੇ ਗੁਰੂ ਘਰ ਦਾ ਦਰ ਛੱਡ ਕੇ ਇੱਧਰ ਉੱਧਰ ਭਟਕਣਾ ਸ਼ੁਰੂ ਕਰ ਦਿੰਦੇ ਨੇ, ਕਈ ਤਰ੍ਹਾਂ ਦੇ ਟੂਣੇ ਟੋਟਕੇ ਤੇ ਉਪਾਅ ਕਰਨੇ ਸ਼ੁਰੂ ਕਰ ਦਿੰਦੇ ਨੇ। ਮਹਾਂਪੁਰਖ ਜੀ ਕਹਿੰਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਬਸ ਸਾਡਾ ਭਰੋਸਾ ਪੂਰਾ ਹੋਵੇ, ਸਾਡਾ ਭਰੋਸਾ ਪੱਕਾ ਹੋਵੇ ਤਾਂ ਸਭ ਦਾਤਾਂ ਮਿਲ ਜਾਂਦੀਆਂ ਨੇ। ਸੱਚੇ ਪਾਤਸ਼ਾਹ ਸਭ ਕੁਛ ਦਿੰਦੇ ਨੇ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਸਾਡੇ ਹਿਰਦੇ ਦੇ ਵਿੱਚ ਵਸਦਾ ਹੈ, ਉਦੋਂ ਸਭ ਕੁਛ ਠੀਕ ਹੋ ਜਾਂਦਾ ਹੈ। ਤਾਂ ਉਹ ਨਾਮ ਕਿਹੜਾ ਹੈ? ਵਾਹਿਗੁਰੂ ਮੰਤਰ, ਮੂਲ ਮੰਤਰ। ਕਿਸੇ ਵੀ ਤਰੀਕੇ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੋਹਣੇ ਚਰਨਾਂ ਦੇ ਨਾਲ ਜੁੜ ਜਾਓ, ਉਹਨੂੰ ਯਾਦ ਕਰਨਾ ਸ਼ੁਰੂ ਕਰ ਦਿਓ। ਜਿਸ ਵੀ ਨਾਮ ਦੇ ਨਾਲ ਯਾਦ ਕਰੋਗੇ, ਵਾਹਿਗੁਰੂ ਜੀ ਕਹਿੰਦੇ ਉਹ ਮੂਲ ਮੰਤਰ ਜੀ ਦਾ ਜਾਪ ਕਰਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਜਿਸ ਵੀ ਤਰੀਕੇ ਦੇ ਨਾਲ, ਪਰ ਨਾਮ ਜ਼ਰੂਰ ਜਪੋ। ਅੰਮ੍ਰਿਤ ਵੇਲੇ ਉਠੋ, ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਕਿੰਨੇ ਮਿਹਰਬਾਨ ਹੁੰਦੇ ਨੇ। ਇੱਦਾਂ ਹੀ ਕਹਿੰਦੇ ਕਮਾਈ ਵਾਲੇ ਸੰਤ ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ ਦੇ ਸਮੇਂ ਦੀ ਗੱਲ ਹੈ। ਇੱਥੇ ਹੁਣ ਜੋ ਗੱਲ ਆਪਾਂ ਕਰਨ ਜਾ ਰਹੇ ਹਾਂ, ਇਹਨੂੰ ਧਿਆਨ ਦੇ ਨਾਲ ਸੰਗਤ ਜੀ ਸੁਣਨਾ, ਕਿਉਂਕਿ ਇਹ ਸਾਡੇ ਲਈ ਇੱਕ ਜੁਗਤੀ ਹੈ। ਕਹਿੰਦੇ ਬਾਬਾ ਜੀ ਦੇ ਸਮੇਂ ਦੇ ਵਿੱਚ ਰਾਗੀ ਹੋਏ ਸੁਰਜਨ ਸਿੰਘ ਜੀ। ਕੀਰਤਨ ਤੋਂ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ, ਪਰ ਕੀਰਤਨ ਤੋਂ ਉਹਨਾਂ ਨੂੰ ਕੋਈ ਕਮਾਈ ਨਾ ਹੁੰਦੀ। ਕਿਉਂਕਿ ਆਪਾਂ ਕਈ ਵਾਰ ਹੁਣ ਦੇਖਦੇ ਹਾਂ ਕਿ ਗੁਰੂ ਘਰੇ ਜਾਂਦੇ ਹਾਂ ਤਾਂ ਆਪਾਂ ਗੁਰੂ ਦੀ ਗੋਲਕ ਦੇ ਵਿੱਚ ਤਾਂ ਮਾਇਆ ਭੇਟ ਕਰ ਦਿੰਦੇ ਹਾਂ, ਪਰ ਕਈ ਲੋਕ ਗੁਰੂ ਘਰ ਦੇ ਕੀਰਤਨੀਏ ਨੂੰ, ਰਾਗੀ ਸਿੰਘ ਨੂੰ ਕੋਈ ਬਹੁਤਾ ਸਤਿਕਾਰ ਨਹੀਂ ਦਿੰਦੇ। ਉਸੇ ਤਰ੍ਹਾਂ ਰਾਗੀ ਸੁਰਜਨ ਸਿੰਘ ਜੀ ਦੇ ਨਾਲ ਵੀ ਹੁੰਦਾ। ਇਸ ਕਰਕੇ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਹੀ ਚੰਗੇ ਨਹੀਂ ਸਨ, ਘਰ ਵਿੱਚ ਗਰੀਬੀ ਸੀ। ਪਰ ਕਹਿੰਦੇ ਬਾਬਾ ਈਸ਼ਰ ਸਿੰਘ ਜੀ ਨੇ ਉਹਨਾਂ ਨੂੰ ਰੋਜ਼ਾਨਾ ਅੰਮ੍ਰਿਤ ਵੇਲੇ ਚਾਲੀ ਮਾਲਾ ਮੂਲ ਮੰਤਰ ਜੀ ਦੇ ਜਾਪ ਦਾ ਨੇਮ ਦਿੱਤਾ। ਕਹਿੰਦੇ ਜਿਸ ਦਿਨ ਤੋਂ ਰਾਗੀ ਸੁਰਜਨ ਸਿੰਘ ਜੀ ਨੇ ਚਾਲੀ ਮਾਲਾ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਦੀ ਜ਼ਿੰਦਗੀ ਹੀ ਬਦਲ ਗਈ। ਕਹਿੰਦੇ ਕੀਰਤਨ ਤਾਂ ਉਹ ਪਹਿਲਾਂ ਵੀ ਕਰਦੇ ਸਨ, ਪਰ ਕੋਈ ਨਹੀਂ ਸੀ ਸੁਣਦਾ। ਪਰ ਜਿਸ ਦਿਨ ਤੋਂ ਹਿਰਦੇ ਦੇ ਵਿੱਚ ਨਾਮ ਵਸ ਗਿਆ, ਹਿਰਦੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਆਪ ਬੈਠ ਗਏ। ਕਹਿੰਦੇ ਇੱਕ ਦਿਨ ਉਹਨਾਂ ਦੇ ਕੀਰਤਨ ਤੋਂ ਖੁਸ਼ ਹੋ ਕੇ ਇੱਕ ਅਮੀਰ ਸੇਠ ਨੇ ਉਹਨਾਂ ਨੂੰ ਆਪਣੀ ਗੱਡੀ ਭੇਟ ਕਰ ਦਿੱਤੀ। ਕਿਹਾ ਕਿ ਤੁਸੀਂ ਗੁਰੂ ਘਰ ਦੇ ਕੀਰਤਨੀਏ ਹੋ, ਇੰਨਾ ਸੋਹਣਾ ਕੀਰਤਨ ਕਰਦੇ ਹੋ, ਤੁਸੀਂ ਪੈਦਲ ਆਉਂਦੇ ਜਾਂਦੇ ਨਹੀਂ ਸੋਭਦੇ, ਇਸ ਕਰਕੇ ਅਸੀਂ ਤੁਹਾਨੂੰ ਗੱਡੀ ਭੇਟ ਕਰਨਾ ਚਾਹੁੰਦੇ ਹਾਂ। ਕਹਿੰਦੇ ਰਾਗੀ ਸੁਰਜਨ ਸਿੰਘ ਜੀ ਨੇ ਕਿਹਾ ਕਿ ਭਾਈ ਅਸੀਂ ਗੱਡੀ ਦਾ ਕੀ ਕਰਾਂਗੇ, ਸਾਨੂੰ ਗੱਡੀ ਚਲਾਉਣੀ ਨਹੀਂ ਆਉਂਦੀ। ਤੇ ਕਹਿੰਦੇ ਉਹ ਸੇਠ ਨੇ ਕਿਹਾ, ਬਾਬਾ ਜੀ ਅਸੀਂ ਤੁਹਾਨੂੰ ਡਰਾਈਵਰ ਰੱਖ ਦਿੰਦੇ ਹਾਂ। ਕਹਿੰਦੇ ਰਾਗੀ ਸਿੰਘ ਨੇ ਫਿਰ ਕਿਹਾ ਕਿ ਭਾਈ ਸਾਹਿਬ ਜੀ, ਡਰਾਈਵਰ ਰੱਖ ਕੇ ਮੈਂ ਕੀ ਕਰਾਂਗਾ, ਡਰਾਈਵਰ ਦੀ ਤਨਖਾਹ ਕਿੱਥੋਂ ਦੇਵਾਂਗਾ, ਮੇਰੇ ਤਾਂ ਘਰ ਦਾ ਆਪਣਾ ਹੀ ਗੁਜ਼ਾਰਾ ਮਸਾਂ ਹੁੰਦਾ ਹੈ। ਕਹਿੰਦੇ ਉਹ ਸੇਠ ਨੇ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਨੂੰ ਡਰਾਈਵਰ ਵੀ ਰੱਖ ਦੇਵਾਂਗੇ। ਕਹਿੰਦੇ ਫਿਰ ਇਹਨਾਂ ਨੇ ਕਿਹਾ ਕਿ ਭਾਈ ਤੇਲ ਕਿੱਥੋਂ ਪਾਵਾਂਗੇ? ਕਹਿੰਦੇ ਉਹ ਅਮੀਰ ਸੇਠ ਨੇ ਆਪਣਾ ਕਾਰਡ ਕੱਢ ਕੇ ਉੱਪਰ ਕੁਝ ਲਿਖ ਕੇ ਇਹਨਾਂ ਨੂੰ ਦੇ ਦਿੱਤਾ ਤੇ ਕਿਹਾ ਕਿ ਰੋਜ਼ਾਨਾ ਇਸ ਜਗ੍ਹਾ ਤੋਂ ਇਸ ਕਾਰ ਦੀ ਟੈਂਕੀ ਤੇਲ ਦੇ ਨਾਲ ਭਰਵਾ ਲਿਆ ਕਰਿਓ, ਬਿੱਲ ਅਸੀਂ ਦਿਆਂਗੇ। ਸੋ ਕਹਿਣ ਦਾ ਭਾਵ ਇਹ ਸੀ ਕਿ ਜਿਸ ਦਿਨ ਤੋਂ ਹਿਰਦੇ ਦੇ ਵਿੱਚ ਨਾਮ ਵਸ ਗਿਆ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਦਾ ਪੱਲਾ ਫੜ ਲਿਆ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿੰਜ ਜ਼ਿੰਦਗੀ ਬਦਲ ਦਿੱਤੀ। ਇਹ ਜੁਗਤ ਸਾਡੇ ਲਈ ਵੀ ਹੈ। ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਦੀ ਮੁਸੀਬਤ ਦੀ ਘੜੀ ਆਵੇ, ਕਦੇ ਵੀ ਡੋਲਣਾ ਨਹੀਂ ਚਾਹੀਦਾ, ਆਪਣੇ ਗੁਰੂ ਦਾ ਦਰ ਨਹੀਂ ਛੱਡਣਾ, ਬਲਕਿ ਨਿਤਨੇਮ ਵਧਾ ਦੇਣਾ ਹੈ, ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ। ਸਿੱਖ ਦੀ ਆਸ ਅਤੇ ਅਰਦਾਸ ਗੁਰੂ ਅੱਗੇ ਹੋਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਹੋਵੇ, ਸਭ ਕੁਝ ਮਿਲ ਜਾਂਦਾ ਹੈ। ਤੇ ਸਾਧ ਸੰਗਤ ਜੀ, ਦੂਸਰੀ ਚੀਜ਼ ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇਕਰ ਸਾਡੀ ਨੀਅਤ ਸੱਚੀ ਸੁੱਚੀ ਹੈ, ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਈਰਖਾ ਨਹੀਂ ਹੈ, ਵੈਰ ਵਿਰੋਧ ਨਹੀਂ ਹੈ, ਸਾਡੇ ਮਨ ਦੇ ਵਿੱਚ ਕਿਸੇ ਦੇ ਲਈ ਮਾੜੀ ਭਾਵਨਾ ਨਹੀਂ ਹੈ, ਤਾਂ ਸਾਡਾ ਕਦੇ ਵੀ ਮਾੜਾ ਨਹੀਂ ਹੋ ਸਕਦਾ। ਸਾਡਾ ਮਾੜਾ ਹੋਣਾ ਹੀ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਅਸੀਂ ਦੂਜਿਆਂ ਬਾਰੇ ਮਾੜਾ ਸੋਚਦੇ ਹਾਂ, ਦੂਜਿਆਂ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਰੱਖਦੇ ਹਾਂ, ਤਾਂ ਇਹ ਕੰਮ ਕਰਨਾ ਛੱਡ ਦੇਣਾ ਹੈ। ਜਿਸ ਦਿਨ ਮਨ ਦੀ ਈਰਖਾ ਨਿਕਲ ਗਈ, ਸਭ ਕੁਝ ਸਾਡੇ ਨਾਲ ਵਧੀਆ ਹੋਵੇਗਾ। ਸਿਆਣੇ ਕਹਿੰਦੇ ਨੇ, ਨੀਤਾਂ ਨੂੰ ਹੀ ਮੁਰਾਦਾਂ ਮਿਲਦੀਆਂ ਨੇ। ਆਪਣੀ ਨੀਅਤ ਨੂੰ ਸੱਚੀ ਸੁੱਚੀ ਰੱਖਣਾ ਹੈ। ਜੇ ਨੀਅਤ ਦੇ ਵਿੱਚ ਖੋਟ ਹੈ ਤਾਂ ਸਾਡੀ ਕੀਤੀ ਹੋਈ ਸਾਰੀ ਨੇਕ ਕਮਾਈ ਵਿਅਰਥ ਚਲੀ ਜਾਵੇਗੀ। ਪਰ ਜੇਕਰ ਸਾਡੀ ਨੀਅਤ ਸੱਚੀ ਸੁੱਚੀ ਹੈ ਤੇ ਫਿਰ ਨੀਤਾਂ ਨੂੰ ਮੁਰਾਦਾਂ ਜ਼ਰੂਰ ਮਿਲਦੀਆਂ ਨੇ, ਸੱਚੀਆਂ ਨੀਤਾਂ ਨੂੰ ਭਾਗ ਜ਼ਰੂਰ ਲੱਗਦੇ ਨੇ। ਤਾਂ ਮਨ ਦੀ ਜੋ ਵੀ ਈਰਖਾ ਹੈ, ਮਨ ਦੇ ਵਿੱਚ ਗੁੱਸਾ ਹੈ, ਜਾਂ ਤੁਹਾਨੂੰ ਕੋਈ ਬੰਦਾ ਚੰਗਾ ਨਹੀਂ ਲੱਗਦਾ, ਤਾਂ ਉਹਦਾ ਅੱਜ ਤੋਂ ਭਲਾ ਮੰਗਣਾ ਸ਼ੁਰੂ ਕਰ ਦਿਓ। ਦੇਖਣਾ ਸੱਚੇ ਪਾਤਸ਼ਾਹ ਜੀ ਬਹੁਤ ਖੁਸ਼ ਹੋ ਜਾਣਗੇ। ਸੰਗਤ ਜੀ, ਹੁਣ ਤੀਸਰੀ ਚੀਜ਼ ਹੈ ਕਿ ਸਾਡੇ ਹੱਥੀਂ ਕੀਤੀ ਹੋਈ ਸੇਵਾ ਗੁਰੂ ਘਰੇ ਕਰੋ, ਭਾਵੇਂ ਕਿਸੇ ਲੋੜਵੰਦ, ਕਿਸੇ ਗਰੀਬ ਦੀ ਮਦਦ ਕਰ ਦਿਓ, ਕਿਸੇ ਜੀਵ ਜੰਤੂ ਜਾਨਵਰ ਦੀ ਮਦਦ ਕਰੋ। ਇਹ ਸਾਰੀ ਕੀਤੀ ਹੋਈ ਸੇਵਾ ਜ਼ਰੂਰ ਲੇਖੇ ਲੱਗਦੀ ਹੈ। ਪਰ ਸਾਰੀਆਂ ਸੇਵਾਵਾਂ ਜਿਹੜੀਆਂ ਆਪਾਂ ਬਾਹਰ ਸੇਵਾਵਾਂ ਕਰਦੇ ਹਾਂ, ਇਹਨਾਂ ਤੋਂ ਪਹਿਲਾਂ ਸੇਵਾ ਸਾਡੇ ਘਰ ਦੇ ਵਿੱਚ ਸਾਡੇ ਮਾਪਿਆਂ ਦੀ, ਸਾਡੇ ਬਜ਼ੁਰਗਾਂ ਦੀ, ਜੇਕਰ ਅਸੀਂ ਆਪਣੇ ਮਾਪਿਆਂ ਦੀ ਸਹੀ ਸਾਂਭ ਸੰਭਾਲ ਕਰਦੇ ਹਾਂ, ਬਜ਼ੁਰਗਾਂ ਦੀ ਸੇਵਾ ਕਰਦੇ ਹਾਂ, ਫਿਰ ਹੀ ਸਾਡੀਆਂ ਕੀਤੀਆਂ ਹੋਈਆਂ ਬਾਕੀ ਸੇਵਾਵਾਂ ਸਫਲ ਨੇ। ਜੇ ਅਸੀਂ ਘਰ ਵਿੱਚ ਸੇਵਾ ਨਹੀਂ ਕਰ ਰਹੇ ਤਾਂ ਬਾਹਰ ਜਿੰਨੀ ਮਰਜ਼ੀ ਸੇਵਾ ਕਰ ਲਓ, ਪਾਠ ਪੂਜਾ ਕਰ ਲਓ, ਦਾਨ ਪੁੰਨ ਕਰ ਲਓ, ਕੋਈ ਲੇਖੇ ਨਹੀਂ ਲੱਗਣਾ, ਕਿਸੇ ਦਾ ਫਲ ਨਹੀਂ ਮਿਲਣਾ। ਪਹਿਲੀ ਸੇਵਾ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਘਰ ਦੇ ਵਿੱਚ ਬਖਸ਼ੀ ਹੈ, ਸਾਡੇ ਮਾਪਿਆਂ ਦੇ ਰੂਪ ਦੇ ਵਿੱਚ, ਸਾਡੇ ਬਜ਼ੁਰਗਾਂ ਦੇ ਰੂਪ ਦੇ ਵਿੱਚ। ਜੋ ਬੱਚਾ ਆਪਣੇ ਮਾਂ-ਬਾਪ ਦੇ ਕਹਿਣੇ ਵਿੱਚ ਰਹਿੰਦਾ ਹੈ, ਮਾਂ-ਬਾਪ ਦਾ ਸਤਿਕਾਰ ਕਰਦਾ ਹੈ, ਸੇਵਾ ਕਰਦਾ ਹੈ, ਉਹਦੀ ਉਹ ਕੀਤੀ ਹੋਈ ਸੇਵਾ ਨੂੰ ਰੰਗ ਭਾਗ ਜ਼ਰੂਰ ਲੱਗਦੇ ਨੇ। ਸੰਗਤ ਜੀ, ਪਰਮਾਤਮਾ ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਸਰਬੱਤ ਦਾ ਭਲਾ ਕਰਨਾ ਹੈ, ਕਿਸੇ ਦੇ ਪ੍ਰਤੀ ਮਨ ਦੇ ਵਿੱਚ ਕੋਈ ਈਰਖਾ ਨਹੀਂ ਰੱਖਣੀ, ਕਿਸੇ ਦਾ ਮਾੜਾ ਨਹੀਂ ਸੋਚਣਾ, ਨਾ ਮਾੜਾ ਕਰਨਾ। ਜਦੋਂ ਅਸੀਂ ਆਪਣੇ ਗੁਰੂ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਾਂਗੇ ਤਾਂ ਅਸੀਂ ਵੀ ਗੁਰੂ ਨੂੰ ਪਿਆਰੇ ਲੱਗਾਂਗੇ। ਤਾਂ ਮਨ ਦੇ ਵਿੱਚ ਹਮੇਸ਼ਾ ਹਰੇਕ ਜੀਵ ਦੇ ਪ੍ਰਤੀ ਤਰਸ ਦੀ ਭਾਵਨਾ ਰੱਖੋ, ਮਦਦ ਦੇ ਲਈ ਤਿਆਰ ਰਹੋ। ਉਹ ਮਨੁੱਖ ਭਾਵੇਂ ਸਾਡਾ ਕੋਈ ਵੈਰੀ ਦੁਸ਼ਮਣ ਹੀ ਕਿਉਂ ਨਾ ਹੋਵੇ, ਪਰ ਜੇ ਉਹਨੂੰ ਲੋੜ ਹੈ ਤਾਂ ਉਹ ਮੁਸੀਬਤ ਦੇ ਵਿੱਚ ਉਹਦੀ ਮਦਦ ਜ਼ਰੂਰ ਕਰੋ। ਸਤਿਗੁਰ ਸੱਚੇ ਪਾਤਸ਼ਾਹ ਬੜੇ ਖੁਸ਼ ਹੋਣਗੇ। ਕੋਈ ਜੀਵ ਜੰਤੂ, ਕੋਈ ਜਾਨਵਰ, ਕੋਈ ਪੰਛੀ, ਉਹਦੀ ਮਦਦ ਜ਼ਰੂਰ ਕਰੋ, ਸੱਚੇ ਪਾਤਸ਼ਾਹ ਮਿਹਰਬਾਨ ਹੋਣਗੇ। ਸੰਗਤ ਜੀ, ਇਹ ਤਿੰਨ ਚੀਜ਼ਾਂ ਨੇ, ਇਹ ਤਿੰਨੇ ਚੀਜ਼ਾਂ ਪੱਲੇ ਹੋਣ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਬੇਅੰਤ ਕਿਰਪਾ ਕਰਦੇ ਨੇ। ਪਹਿਲਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ, ਸਾਡਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ। ਦੂਸਰਾ, ਸਾਡੀ ਨੀਅਤ ਸੱਚੀ ਸੁੱਚੀ ਹੋਵੇ। ਤੀਸਰਾ, ਸਾਡੇ ਪੱਲੇ ਸੇਵਾ ਹੋਵੇ। ਸੇਵਾ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ ਅਤੇ ਇੰਨਾ ਮਿਲਦਾ ਹੈ ਕਿ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਇਹ ਤਿੰਨੋਂ ਕੰਮ ਕਰਨ ਦੀ ਕੋਸ਼ਿਸ਼ ਕਰਨੀ ਹੈ, ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਮਨ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨਗੇ ਅਤੇ ਆਪਣੀ ਮਰਜ਼ੀ ਦੇ ਨਾਲ ਬਹੁਤ ਦਾਤਾਂ ਦਿੰਦੇ ਨੇ ਜੋ ਸਾਡੀ ਸੋਚ ਤੋਂ ਕਿਤੇ ਪਰੇ ਹੁੰਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਤਰਸ ਦੇ ਘਰ ਦੇ ਵਿੱਚ ਆ ਜਾਣ, ਇੰਨੇ ਮਿਹਰਬਾਨ ਹੁੰਦੇ ਨੇ ਕਿ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਫਿਰ ਸੰਗਤ ਜੀ, ਆਓ ਅੱਜ ਤੋਂ ਹੀ ਇਹ ਤਿੰਨ ਕੰਮ ਕਰਨੇ ਸ਼ੁਰੂ ਕਰੀਏ। ਇਹ ਤਿੰਨਾਂ ਕੰਮਾਂ ਦੀ ਦਾਤ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮੰਗ ਕੇ ਲਈਏ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ, ਆਪ ਜੀ ਦੇ ਪ੍ਰਤੀ ਭਰੋਸਾ ਬਖਸ਼ੋ, ਜਿਹੜੀ ਨੀਅਤ ਦੀ ਖੋਟ ਹੈ ਇਹ ਦੂਰ ਕਰੋ, ਸਾਡੇ ਮਨ ਦੇ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਆਵੇ, ਸਾਡੇ ਇਹਨਾਂ ਹੱਥਾਂ ਨੂੰ ਸੇਵਾ ਦਾ ਦਾਨ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।